ਗੁਰਦਾਸਪੁਰ ਦੇ Dera Baba Nanak ਇਲਾਕੇ ਦੇ ਇੱਕ ਪਿੰਡ ਤੋਂ ਆਏ 85 ਲੋਕਾਂ ਨੇ ਕਾਂਗਰਸ ਨੂੰ ਛੱਡ ਕੇ Shiromani Akali Dal ਦਾ ਹੱਥ ਫੜ ਲਿਆ। ਜ਼ਿਲ੍ਹਾ ਪ੍ਰਧਾਨ Sucha Singh Langah ਨੇ ਲੋਕਾਂ ਦੇ ਗਲ ਵਿੱਚ ਸਰੂਪ ਪਾ ਕੇ ਉਹਨਾਂ ਨੂੰ ਅਕਾਲੀ ਦਲ ਵਿੱਚ ਸ਼ਾਮਲ ਕੀਤਾ। ਉੱਥੇ ਹੀ ਲੋਕਾਂ ਨੇ ਕਿਹਾ ਕਿ ਕਾਂਗਰਸ ਨੇ ਸਾਨੂੰ ਕੋਈ ਵੀ ਲਾਭ ਨਹੀਂ ਦਿੱਤਾ। ਪਿਛਲੀ ਸਰਕਾਰਾਂ ਵਿੱਚ ਅਕਾਲੀ ਦਲ ਨੇ ਗਰੀਬ ਲੋਕਾਂ ਦੀ ਸੋਚੀ ਸੀ। ਅਸੀਂ ਅੱਜ ਅਕਾਲੀ ਦਲ ਵਿੱਚ ਸ਼ਾਮਲ ਹੋ ਕੇ ਬਹੁਤ ਖੁਸ਼ ਹਾਂ ਅਤੇ ਹਮੇਸ਼ਾ ਅਕਾਲੀ ਦਲ ਦਾ ਸਾਥ ਦੇਵਾਂਗੇ। ਉੱਥੇ ਹੀ Sukhwinder Singh Sonu ਲਗਾਹ ਨੇ 85 ਲੋਕਾਂ ਦਾ ਧੰਨਵਾਦ ਕੀਤਾ।
ਅੱਜ ਇਕੱਠਾ ਹੋਇਆ ਵਾ ਤੇ ਜਿੱਥੇ ਕਿ ਪੰਜਾਬ ਦੇ ਵਿੱਚ ਮੁਸੀਬਤ ਬਣੀ ਸੀ, ਪਰ ਕਹਿ ਸਕਦੇ Shiromani Akali Dal ਨੇ ਬਾਂਹ ਫੜ ਲਈ ਇਹਨਾਂ ਪਰਿਵਾਰਾਂ ਦੀ, ਕਿਉਂਕਿ ਖੇਤਰੀ ਪਾਰਟੀ ਹੈ ਜੀ। ਕਿੱਦਾਂ ਦੇਖ ਰਹੇ ਹੋ ਇਸ ਚੀਜ਼ ਨੂੰ?
ਮੈਂ ਇਹ ਸਮਝਣਾ ਕਿ ਅੱਜ ਪੰਜਾਬ ਦੇ ਵਿੱਚ ਜਿੱਡਾ ਵੱਡਾ ਦੁਖਾਂਤ ਵਾਪਰਿਆ ਵਾ, ਅਕਾਲੀ ਦਲ ਦੇ ਵਰਕਰ ਜਿਹੜੇ ਨੇ ਪਿੰਡਾਂ ਵਿੱਚ ਇਸ ਤਰ੍ਹਾਂ ਫਿਰਦੇ ਨੇ ਜਿਵੇਂ ਵਿਆਹ ਹੁੰਦਾ। ਇੱਕ ਪਿੰਡ ਵਿੱਚੋਂ ਚਾਰ ਟਰਾਲੀਆਂ ਨਿਕਲਦੀਆਂ ਨੇ, ਪੰਜ ਨਵੀਆਂ ਆ ਜਾਂਦੀਆਂ ਨੇ। ਲੋਕਾਂ ਦਾ ਮਾਰਨ ਉੱਚਾ ਕੀਤਾ, ਕਿਤੇ ਘਬਰਾਹਟ ਨਹੀਂ ਆਈ। ਜਿਨ੍ਹਾਂ ਲੋਕਾਂ ਦੇ ਘਰ ਬਾਰਾਂ ਦੇ ਵਿੱਚ ਪਾਣੀ ਫਿਰ ਗਿਆ, ਫਸਲਾਂ ਮਾਰੀਆਂ ਗਈਆਂ ਨੇ, ਉਹ ਘਬਰਾਹਟ ਵਿੱਚ ਨਜ਼ਰ ਨਹੀਂ ਆਉਂਦੇ। ਲੋਕਾਂ ਨੇ ਹੜ੍ਹ ਲੈਣ ਦਾ ਵਾ ਹਰ ਤਰ੍ਹਾਂ ਦੀ ਮਦਦ ਕਰਕੇ। ਮੈਂ ਸਮਝਦਾ Shiromani Akali Dal ਪਹਿਲੇ ਦਿਨ ਤੋਂ ਹੀ ਮੈਦਾਨ ਵਿੱਚ ਆਇਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਗਦਿਆਂ ਪਾਣੀਆਂ ਦੇ ਵਿੱਚ ਆਪਣੀਆਂ ਪਜਾਮਿਆਂ ਨੂੰ ਉੱਪਰ ਚੁੱਕ ਕੇ ਲੋਕਾਂ ਤੱਕ ਪਹੁੰਚ ਕੀਤੀ ਹੈ। ਪੈਸਾ ਵੀ ਦਿੱਤਾ, ਡੀਜ਼ਲ ਵੀ ਦਿੱਤਾ, ਖਾਣ ਵਾਲੇ ਸੌਦਾ ਵੀ ਭੇਜਿਆ ਵਾ ਅਣਗਿਣਤ, ਹਰ ਘਰ ਤੱਕ ਹਾਂ ਪਹੁੰਚਾਇਆ ਵਾ। ਔਰ ਅੱਜ ਵੱਡੀ ਪੱਧਰ ਤੇ ਡੰਗਰਾਂ ਦਾ ਅਚਾਰ ਜਿਹੜਾ ਉਹ ਭੇਜ ਰਹੇ ਨੇ। ਅੱਜ ਤੁਹਾਡੇ ਸਾਹਮਣੇ ਆ, ਕੋਈ 2-2.5 ਕਰੋੜ ਦਾ ਅਚਾਰ ਜਿਹੜਾ ਵਾ ਉਹ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਦਿੱਤਾ ਜਾਏਗਾ। ਭਰ ਭਰ ਟਰਾਲੀਆਂ ਭੇਜੀ ਜਾਂਦੇ ਆ, ਨਵੀਆਂ ਮੰਗਾਈ ਜਾਂਦੇ ਆ। ਔਰ ਮੈਂ ਇਹ ਸਮਝਣਾ ਕਿ ਇਹ ਇੱਕ Shiromani Akali Dal ਦਾ ਪ੍ਰਧਾਨ ਹੀ ਹੈ ਜਿਹੜਾ ਇੰਨੇ ਵੱਡੇ ਦਿਲ ਦੇ ਨਾਲ, ਸਰਕਾਰ ਤਾਂ ਨਜ਼ਰ ਆਉਂਦੀ ਨਹੀਂ, ਅੱਜ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਨਜ਼ਰ ਆਉਂਦਾ। ਲੋਕਾਂ ਦੀ ਕਚਹਿਰੀ ਵਿੱਚ ਗਿਆ, ਲੋਕਾਂ ਦੇ ਘਰਾਂ ਤੱਕ ਪਹੁੰਚ ਕੀਤੀ ਹੈ। ਔਰ ਮੈਂ ਸਮਝਣਾ ਜੋ ਕਿਸੇ ਨੇ ਕੋਈ ਮੰਗਿਆ, ਉਹਨੇ ਉਹ ਮੰਗ ਜਿਹੜੀ ਹੈ ਪੂਰੀ ਕੀਤੀ ਹੈ। ਤੇ ਬੜੀ ਵੱਡੀ ਗੱਲ ਹੈ, ਅੱਜ ਜੋ ਕਰੀਮ ਕਰੀਮ ਹੈ ਉਹ ਸਾਰੇ ਵਰਕਰ ਇਕੱਠੇ ਹੋਏ ਨੇ, ਪਬਲਿਕ ਮੀਟਿੰਗ ਨਹੀਂ, ਇਸ ਕਰਕੇ ਸਾਰੇ ਜ਼ਿੰਮੇਵਾਰ ਜਿਹੜੇ ਨੇ ਸੱਜਣ ਉਹ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ, ਕੁਝ ਸਮੇਂ ਤੱਕ ਉਹ ਇੱਥੇ ਪਹੁੰਚ ਜਾਣਗੇ ਤੇ ਅਸੀਂ ਸਮਝਦੇ ਹਾਂ ਕਿ ਇਹ ਅਚਾਰ ਜਿਹੜਾ ਵਾ ਲੋਕਾਂ ਦੇ ਘਰਾਂ ਤੱਕ ਅਸੀਂ ਪਹੁੰਚਾਉਣ ਦੀ ਜ਼ਿੰਮੇਵਾਰੀ ਲੈਂਦੇ ਹਾਂ।
ਕੱਲ ਵੀ ਉਹਨਾਂ ਦੇ ਵੱਲੋਂ ਦੌਰਾ ਕੀਤਾ ਗਿਆ ਸੀ ਤੇ ਉਹ ਕਈ ਜਗ੍ਹਾ ਦੇ ਉੱਪਰ ਭਾਵੁਕ ਹੁੰਦੇ ਨਜ਼ਰ ਆਏ ਕਿ ਉਹ ਹਾਲਾਤ ਹੀ ਪੰਜਾਬ ਦੇ ਇੰਨੇ ਗੰਭੀਰ ਹੋ ਚੁੱਕੇ ਨੇ।
ਮੈਂ ਸਮਝਦਾ ਕਿ ਜਦੋਂ ਆਪਣੇ ਭਰਾਵਾਂ ਨੂੰ ਉੱਜੜਿਆ ਹੋਇਆਂ ਨੂੰ ਵੇਖੀਦਾ ਤੇ ਬਦੋ ਬਦੀ ਉਹਨਾਂ ਦਾ ਪ੍ਰਭਾਵ ਸਾਡੇ ਤੇ ਪੈ ਜਾਂਦਾ ਹੈ।
ਅਸੀਂ ਵੀ ਇਨਸਾਨ ਹੀ ਆ ਔਰ ਜਿਹਨੂੰ ਆਸ ਸੀ ਕਿ ਮੈਂ ਲੱਖਾਂ ਰੁਪਏ ਵਟਣੇ ਨੇ, ਤੇ ਉਹਨਾਂ ਨੂੰ ਹੁਣ ਕਿਤੇ ਖਾਣ ਜੋਗੇ ਦਾਣਿਆਂ ਦੀ ਵੀ ਆਸ ਹੈ ਨਹੀਂ ਗੀ, ਅਗਲੀ ਫਸਲ ਬੀਜਣ ਜੋਗੀ ਖਾਦ ਹੈ ਨਹੀਂ, ਬੀ ਹੈ ਨਹੀਂ, ਗਲ ਪਾਉਣ ਵਾਲੇ ਕੱਪੜੇ ਨਹੀਂ ਗੇ। ਤੇ ਇਹ ਹਾਲਾਤ ਵੇਖ ਕੇ ਤੇ ਮੈਂ ਸਮਝਣਾ ਕਿ ਜਿਹੜਾ ਦਰਦ ਜਾਣਦਾ ਉਹਦੇ ਹੀ ਮਨ ਵਿੱਚ ਇਹ ਦਰਦ ਪੈਦਾ ਹੁੰਦਾ।
ਲੱਗਦਾ ਕਿ ਅੱਜ ਵੱਡਾ ਐਲਾਨ ਕੀਤਾ ਜਾ ਸਕਦਾ ਬਾਦਲ ਸਾਹਿਬ ਦੇ ਵੱਲੋਂ?
ਬਾਦਲ ਸਾਹਿਬ ਤੇ ਰੋਜ਼ ਹੀ ਵੱਡੇ ਵੱਡੇ ਐਲਾਨ ਕਰਦੇ ਨੇ। ਅਸੀਂ ਵਰਕਰ ਉਹਨਾਂ ਦੇ ਇਸ਼ਾਰੇ ਤੇ ਲੋਕਾਂ ਤੱਕ ਜਾ ਰਹੇ ਹਾਂ। ਇਹਦੋਂ ਵੱਡਾ ਐਲਾਨ ਕੀ ਆਵੇ? ਕਿੰਨੀ ਦੂਰ ਤੱਕ ਟਰਾਲੀਆਂ ਲੱਗੀਆਂ, ਚਾਰ ਦੇ ਰਹੇ ਆ ਡੰਗਰਾਂ ਨੂੰ, ਮਗਰੇ ਬੀ ਦਾ ਪ੍ਰਬੰਧ ਕੀਤਾ ਜਾ ਰਿਹਾ ਵਾ। ਪਿੰਡਾਂ ਵਿੱਚ ਅਸੀਂ ਫਿਰਨੇ ਆ, ਮੱਛਰ ਮਾਰਨ ਵਾਲੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਭੇਜ ਦਿੱਤੀਆਂ ਨੇ, ਦਵਾਈਆਂ ਭੇਜ ਦਿੱਤੀਆਂ ਨੇ, ਵੱਡੀ ਪੱਧਰ ਤੇ ਡਾਕਟਰਾਂ ਦੀਆਂ ਟੀਮਾਂ ਬਣਾਤੀਆਂ ਨੇ, ਡੰਗਰਾਂ ਵਾਲੇ ਡਾਕਟਰਾਂ ਦੀਆਂ ਟੀਮਾਂ ਬਣਾਤੀਆਂ ਨੇ। ਇਹ ਮੈਂ ਸਮਝਣਾ ਕਿ ਇੰਨਾ ਕੰਮ ਸਰਕਾਰਾਂ ਕਰਦੀਆਂ ਨੇ, ਜਿਹੜਾ ਕਿ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ Shiromani Akali Dal ਜਿਹੜਾ ਲੋਕਾਂ ਵਿੱਚ
ਸਰਕਾਰ ਨੂੰ ਕਿੱਥੇ ਦੇਖ ਰਹੇ ਹੋ ਤੁਸੀਂ ਇਸ ਟਾਈਮ?
ਸਰਕਾਰ ਆਪੋ ਵਿੱਚ ਉਲਝ ਗਈ ਹੈ। ਦਿੱਲੀ ਵਾਲੇ ਤੇ ਪੰਜਾਬ ਦੀ ਸਰਕਾਰ ਜਿਹੜੀ ਆਪੋ ਚ ਉਲਝੀ ਹੋਈ ਹੈ। ਇਹ ਸਾਡਾ ਮੁੰਡਾ ਸੀਗਾ ਆਪਣਾ ਭਗਵੰਤ ਮਾਨ, ਇਹਦੀ ਫੂਕ ਹੀ ਕੱਢ ਦਿੱਤੀ ਹੈ ਦਿੱਲੀ ਵਾਲਿਆਂ ਨੇ। ਸਰਕਾਰਾਂ ਕੋਲ ਹਜ਼ਾਰਾਂ ਕਰੋੜ ਰੁਪਏ ਦੇ ਫੰਡ ਹੁੰਦੇ ਨੇ, ਪਰ ਕਿਤੇ ਖਰਚਣ ਦੀ ਇਜਾਜ਼ਤ ਹੀ ਨਹੀਂ ਦੇ ਰਹੇ। ਅੱਜ ਜੇ ਪੰਜਾਬ ਵੱਲ ਵੇਖੀਏ ਤੇ ਦਿੱਲੀਓਂ ਹੀ ਪਾਰਲੀਮੈਂਟ ਦੇ ਮੈਂਬਰ ਆਪਣੇ ਰਾਜ ਸਭਾ ਦੇ ਬਣੇ ਨੇ, ਉਹੋ ਹੀ ਚੇਅਰਮੈਨ ਬਣੇ ਨਜ਼ਰ ਆਉਂਦੇ ਨੇ, ਉਹੋ ਹੀ ਆਪਣੇ ਹੁਕਮ ਜਾਰੀ ਕਰਦੇ ਨੇ। ਸਾਡਾ ਤੇ ਆਪਣਾ ਪੰਜਾਬੀਆਂ ਦਾ ਹੁਕਮ ਹੀ ਕੋਈ ਨਹੀਂਗਾ। ਮੁੰਡਾ ਚੰਗਾ ਸੀ, ਪਰ ਕਰ ਇਹਨਾਂ ਜ਼ੀਰੋ ਦਿੱਤਾ ਉਹਨੂੰ। ਆਉਣ ਵਾਲਾ ਸਮਾਂ ਪਤਾ ਨਹੀਂ ਇਹਨਾਂ ਦਾ ਕਿੰਨਾ ਕੁ ਭਿਆਨਕ ਆ ਰਿਹਾ ਵਾ।
ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਹੈ। ਚਲੋ ਤੁਹਾਡੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਡੈਮ ਤੋਂ ਪਾਣੀ ਛੱਡਤਾ, ਘੱਟ ਤੋਂ ਘੱਟ ਹੁਣ ਤਾਂ ਮਦਦ ਤੇ ਆ ਜਾਓ। ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾ ਰਹੇ ਆ। ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ, ਕੋਈ ਮਸ਼ੀਨਰੀ, ਕੋਈ ਬੰਦਾ ਹੀ ਨਹੀਂ ਆਇਆ। ਦੇਖੋ ਕਿੰਨੇ ਦਿਨ ਹੋ ਗਏ। ਐਡੀ ਨਲਾਇਕ ਸਰਕਾਰ ਹੈ ਤੇ ਡਰਾਮੇ ਕਰਨ ਨੂੰ ਹਟਦੀ ਨਹੀਂ। ਹੁਣ ਸੈਸ਼ਨ ਬੁਲਾ ਲਿਆ, ਸੈਸ਼ਨ ਤੇ ਕੀ ਕੀਤਾ ਉਹਨਾਂ ਨੇ? ਟਿੱਚਰਾਂ ਕੀਤੀਆਂ ਨਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਸੈਸ਼ਨ ਬਣਾਇਆ। ਆਹ ਨੀਵਾਂ ਦਿਖਾਉਣ ਵਾਸਤੇ ਟਿੱਚਰਾਂ ਕਰਨ ਦਾ ਟਾਈਮ ਨਹੀਂ ਹੈ, ਉਹ ਹੋਰ ਟਾਈਮ ਹੁੰਦੇ ਆ, ਵਿਹਲੇ ਟਾਈਮ। ਹੁਣ ਘੱਟ ਤੋਂ ਘੱਟ ਹਲੇ ਵੀ ਸ਼ਰਮ ਖਾ ਜਾਓ ਮੁੱਖ ਮੰਤਰੀ ਜੀ, ਹਲੇ ਵੀ ਤੁਹਾਨੂੰ 92 ਸੀਟਾਂ ਪੰਜਾਬ ਦੇ ਆਹੀ ਲੋਕਾਂ ਨੇ ਬਣਾਇਆ ਹੈ। ਘੱਟ ਤੋਂ ਘੱਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ, ਥੋੜੀ ਮੋਟੀ ਸੇਵਾ ਕਰ ਜਾਓ, ਨਹੀਂ ਤਾਂ ਇਹੋ ਜਿਹਾ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ, ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਨਗੇ।